ਇਸ ਵੇਲੇ ਦੀ ਵੱਡੀ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਜਨਾਲਾ ਦੇ ਵਿੱਚ ਆਪਣੀ ਮਾਂ ਨੂੰ ਲੈਣ ਗਿਆ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਨੌਜਵਾਨ ਆਪਣੀ ਮਾਤਾ ਨੂੰ ਲੈਣ ਦੇ ਲਈ ਘਰੋਂ ਨਿਕਲਦਾ ਹੈ ਤਾਂ ਲਗਾਤਾਰ ਪੈ ਰਹੇ ਮੀਂਹ ਕਾਰਨ ਪਿੰਡ ਦਾ ਛੱਪੜ ਜਿਹੜਾ ਉਹ ਪਾਣੀ ਨਾਲ ਭਰਿਆ ਹੋਇਆ ਹੈ ਤੇ ਪਾਣੀ ਤੁਸੀਂ ਆਪਣੀਆਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਸੜਕ ਤੱਕ ਆਇਆ ਹੋਇਆ ਹੈ ਤੇ ਨੌਜਵਾਨ ਦਾ ਮੋਟਰਸਾਈਕਲ ਅਚਾਨਕ ਤਿਲਕ ਜਾਂਦਾ ਹੈ, ਜਿਸ ਤੋਂ ਬਾਅਦ ਨੌਜਵਾਨ ਛੱਪੜ ਦੇ ਵਿੱਚ ਗਿਰ ਗਿਆ ਹੈ ਤੇ ਲਗਾਤਾਰ ਕੱਲ ਤੋਂ ਹੀ ਇਸ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਅਜਨਾਲਾ ਦੇ ਪਿੰਡ ਮਹਿਲਾ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਲਗਾਤਾਰ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਹਰ ਸਾਲ ਜ਼ਿਆਦਾ ਮੀਂਹ ਪੈਣ ਦੇ ਕਾਰਨ, ਜ਼ਿਆਦਾ ਬਰਸਾਤ ਹੋਣ ਦੇ ਕਾਰਨ ਛੱਪੜ ਜਿਹੜਾ ਜਿਹੜਾ ਪਾਣੀ ਹੈ ਉਹ ਸੜਕਾਂ ਤੱਕ ਆ ਜਾਂਦਾ, ਜਿਸ ਕਰਕੇ ਕਈ ਵਾਰ ਨੌਜਵਾਨ ਭੁਲੇਖਾ ਵੀ ਖਾ ਜਾਂਦੇ ਨੇ। ਕਈ ਵਾਰ ਜੋ ਗਾਰਾ ਹੈ ਉਹ ਵੀ ਪਾਣੀ ਦੇ ਨਾਲ ਸੜਕ ਤੇ ਆ ਜਾਂਦਾ, ਜਿਸ ਕਰਕੇ ਕਈ ਹਾਦਸੇ ਵਾਪਰਦੇ ਨੇ। ਤਾਂ ਇੱਕ ਬੇਹੱਦ ਮੰਦਭਾਗਾ ਹਾਦਸਾ ਜਿਹੜਾ ਹੁਣ ਫਿਰ ਤੋਂ ਵਾਪਰਿਆ, ਜਿੱਥੇ ਅਜਨਾਲਾ ਦੇ ਪਿੰਡ ਮਹਿਲਾ ਦੇ ਵਿੱਚ ਆਪਣੀ ਮਾਤਾ ਨੂੰ ਆਪਣੇ ਨਾਨਕੇ ਤੋਂ ਲੈ ਕੇ ਜਾਣ ਦੇ ਲਈ ਨੌਜਵਾਨ ਘਰੋਂ ਨਿਕਲਦਾ ਹੈ ਤੇ ਅਚਾਨਕ ਰਸਤੇ ਦੇ ਵਿੱਚ ਉਸ ਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਤੇ ਨੌਜਵਾਨ ਹੁਣ ਛੱਪੜ ਦੇ ਵਿੱਚ ਗਿਰਿਆ। ਤੇ ਦੱਸਣੇ ਗੱਲ ਇਹ ਹੈ ਕਿ ਕੱਲ ਸ਼ਾਮ ਤੋਂ ਹੀ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਪਰ ਕਿਸੇ ਵੀ ਤਰੀਕੇ ਦੇ ਸਬੂਤ ਜਿਹੜਾ ਉਹ ਨਹੀਂ ਮਿਲ ਰਿਹਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਧਰ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਅੱਗੇ ਜਾ ਕੇ ਮੇਨ ਪੁਲ ਦੇ ਉੱਤੇ ਵੀ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ ਕਿ ਜੇਕਰ ਇੱਥੇ ਵੀ ਕੋਈ ਨੌਜਵਾਨ ਰੁੜਦਾ ਜਾਂ ਫਿਰ ਕਿਸੇ ਦੀ ਲਾਸ਼ ਦਿਖਾਈ ਦਿੰਦੀ ਹੈ ਤਾਂ ਤੁਰੰਤ ਸੰਪਰਕ ਕੀਤਾ ਜਾਵੇ। ਤਾਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਕੱਲ ਦੇਰ ਰਾਤ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਲਗਾਤਾਰ ਨੌਜਵਾਨ ਨੂੰ ਭਾਲ ਕਰਨ ਦੇ ਲਈ ਗੋਤਾਖੋਰਾਂ ਦੀਆਂ ਟੀਮਾਂ ਉੱਥੇ ਪਹੁੰਚ ਗਈਆਂ ਨੇ। ਗੋਤਾਖੋਰਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨ ਨੂੰ ਲੱਭਣ ਦੀ। ਸਾਰੇ ਪਿੰਡ ਦੇ ਵਿੱਚ ਇਸ ਵੇਲੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ 'ਚ ਤੁਸੀਂ ਨੌਜਵਾਨ ਦੀ ਮਾਤਾ ਨੂੰ ਦੇਖ ਸਕਦੇ ਹੋ, ਜਿਸ ਦੇ ਹੰਝੂ ਜਿਹੜਾ ਨੇ ਉਹ ਦੇਖੇ ਨਹੀਂ ਜਾਂਦੇ। ਬਾਰ-ਬਾਰ ਪ੍ਰਸ਼ਾਸਨ ਨੂੰ ਤੇ ਰੱਬ ਨੂੰ ਫਰਿਆਦ ਕਰ ਰਹੀ ਹੈ ਕਿ ਉਸ ਦਾ ਪੁੱਤਰ ਉਸ ਨੂੰ ਵਾਪਸ ਲੱਭ ਕੇ ਦਿੱਤਾ ਜਾਵੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਨੌਜਵਾਨ ਦਾ ਭਰਾ ਤੇ ਨੌਜਵਾਨ ਦੇ ਮਾਤਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਅਸੀਂ ਜਾਣੇ ਆ ਮੰਮੀ ਨੂੰ ਲੈਣ ਜਾਣੇ ਤੇ ਡੇਪੇ ਉੱਥੇ।
ਕੌਣ ਤੁਸੀਂ?
ਮੈਂ ਤੇ ਭਰਾ।
ਕਾਹਤੇ ਜਾ ਰਹੇ ਹੋ? ਕੀ ਸਾਰਾ ਵਾਕਿਆ ਹੈ? ਕਿੱਦਾਂ ਹੈ ਦੱਸੋ।
ਮੋਟਰਸਾਈਕਲ ਤੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਨੌ ਵਜੇ ਦੀ।
ਤੇ ਕਿੱਥੋਂ ਕਿੱਦਾਂ ਦਾ ਪਾਣੀ, ਕਾਹਦਾ, ਮੀਂਹ ਦਾ ਹੈ?
ਹਾਂਜੀ।
ਅੱਛਾ, ਹੁਣ
ਕੱਚ ਡਿੱਗੇ ਕੱਚ?
ਛੱਪੜ 'ਚ।
ਇਹ ਰਸਤਾ ਕਿੱਧਰ ਨੂੰ ਜਾਂਦਾ?
ਰਸਤਾ ਕੋਟਲੀ।
ਅੱਛਾ, ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਕੋਟਲੀ ਜਾਣੇ।
ਕਿਹਦੇ ਮੰਮੀ ਨੂੰ, ਆਪਣੇ ਮੰਮੀ ਨੂੰ ਲੈਣ ਜਾ ਰਹੇ ਕਿ ਉਹ ਲੱਭ ਤੁਹਾਡੇ ਕੀ ਲੱਗਦੇ ਹੋ?
ਉਹਦੀ ਲੈਣ ਜਾਂਦੇ। ਭਰਾ।
ਹੁਣ ਕੀ ਹੋਇਆ ਵਾ?
ਹੁਣ ਲੱਭਣ ਨਹੀਂ ਡਿਆ ਏ।
ਕਦੋਂ
ਅੱਛਾ, ਤੁਸੀਂ ਬਚ ਗਏ ਹੋ?
ਹਾਂਜੀ।
ਕਦੋਂ ਦੇ ਲੱਭ ਰਹੇ ਆ ਤੇ ਕਿੰਨੇ ਕੁ ਜਣੇ ਆਏ ਲੱਭਣ?
ਰਾਤ ਲੱਭਣ ਦੇ, ਰਾਤ ਦੇ ਲੱਭਣ ਨਹੀਂ ਡਿਆ ਏ।
ਕੀ ਮੰਗ ਕਰਦੇ ਹੋ?
ਮੈਨੂੰ ਲੱਭਿਆ ਜਾਵੇ।
ਠੀਕ ਇਹ ਤੁਸੀਂ ਕੀ ਗੱਲਬਾਤ ਹੋਈ ਸਾਰੀ?
ਮੈਂ ਆਪਣੇ ਪੇਕੇ ਗਈ ਹਾਂ।
ਕੀ ਗੱਲ ਹੋਈ ਹੈ?
ਬੇਟਾ ਮੈਨੂੰ ਲੈਣ ਚੱਲਿਆ ਸੀ ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ।
ਹਾਂਜੀ। ਕਾਹਦਾ ਪਾਣੀ ਆਇਆ ਇਹ?
ਇਹ ਮੀਂਹ ਦਾ ਆਇਆ।
ਪਹਿਲਾਂ ਵੀ ਅੱਗੇ ਵੀ ਛੱਪੜ ਭਰਿਆ ਰਹਿੰਦਾ ਕਿ ਅੱਜ ਪਹਿਲਾਂ ਭਰਿਆ?
ਇਹ ਜਦੋਂ ਮੀਂਹ ਆਉਂਦਾ ਨਾ, ਉਦੋਂ ਇਦਾਂ ਹੀ ਭਰਿਆ ਹੁੰਦਾ।
ਕਦੋਂ ਦੇ- ਕਦੋਂ ਦੇ ਲੱਭ ਰਹੇ ਬੱਚੇ ਨੂੰ?
ਸਵੇਰ ਦਾ ਹੀ ਡਏ, ਰਾਤ ਦਾ ਹੀ ਲੱਭਣ ਡਏ ਨੇ, ਅਜੇ ਤੱਕ ਕੋਈ ਨਹੀਂ ਮਸਲਾ ਹੱਲ ਹੋਇਆ ਤੇ ਨਾ।
ਪ੍ਰਸ਼ਾਸਨ ਨੇ ਵੀ ਮਦਦ ਕੀਤੀ ਤੁਹਾਡੀ? ਭੇਜੇ ਗੋਤਾਖੋਰ?
ਭੇਜੇ ਨੇ ਸਭ, ਪਰ ਕੁਛ ਨਹੀਂ ਹੱਲ ਹੋਇਆ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਇਹੋ ਹੈ ਕਿ ਸਾਡਾ ਬੇਟਾ ਮਿਲ ਜਾਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.